ਔਰ ਪੰਜਵੀਂ ਧਰਮ ਪਤਨੀ ਦਾ ਵੀ ਬਲੀਦਾਨ ਉਹਨਾਂ ਨੇ ਸਾਡੇ ਲੋਕਾਂ ਵਾਸਤੇ ਦਿੱਤਾ ਸੀ। ਮੇਰੀ ਮੁਰਾਦ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਤੋਂ ਹੈ। ਸਾਥੀਓ, ਸਾਡੇ ਨਾਲ ਬਾਰ-ਬਾਰ ਇਹੋ ਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ? ਸਾਡੇ ਨਾਲ ਜ਼ੁਲਮ ਜ਼ਿਆਦਤੀਆਂ ਕਿਉਂ ਹੁੰਦੀਆਂ? ਚਿੰਤਨ ਮੰਥਨ ਦਾ ਵਿਸ਼ਾ। ਇਸ ਕਰਕੇ ਹੁੰਦੀਆਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਤਾਂ ਅਸੀਂ ਮੰਨਦੇ ਆ, ਜੈ ਭੀਮ ਕਹਿੰਦੇ ਆ, ਪਰੰਤੂ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦੀ ਗੱਲ ਨਹੀਂ ਮੰਨਦੇ। ਬਾਬਾ ਸਾਹਿਬ ਨੇ ਤਾਂ ਕਿਹਾ ਸੀ ਕਿ ਹੇ ਮੇਰੇ ਗਰੀਬ ਲੋਕੋ, ਆਪਣੀਆਂ ਝੁੱਗੀਆਂ ਦੀਆਂ ਦੀਵਾਰਾਂ ਤੇ ਲਿਖ ਲਓ, ਇੱਕ ਦਿਨ ਤੁਸੀਂ ਇਸ ਦੇਸ਼ ਦੇ ਹੁਕਮਰਾਨ ਬਣਨਾ। ਪਰੰਤੂ ਅਸੀਂ ਉਹਨਾਂ ਦੀ ਗੱਲ ਨਹੀਂ ਮੰਨੀ। ਅਸੀਂ ਵਾਰ-ਵਾਰ ਦੇਸ਼ ਦਾ ਹੁਕਮਰਾਨ ਗੈਰਾਂ ਨੂੰ ਬਣਾਉਂਦੇ ਰਹੇ। ਜੇਕਰ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਗੱਲ ਮੰਨੀ ਹੁੰਦੀ ਤਾਂ ਸਾਨੂੰ ਅੱਜ ਅਪਮਾਨ ਜਿਹੜੀਆਂ ਜ਼ੁਲਮ ਜ਼ਿਆਦਤੀਆਂ ਨਾਲ ਜਿਹੜਾ ਸਾਹਮਣਾ ਨਾ ਕਰਨਾ ਪੈਂਦਾ। ਅੰਬੇਡਕਰ ਨੇ ਦੇਸ਼ ਦਾ ਕਨਸਟੀਟਿਊਸ਼ਨ ਲਿਖਿਆ। ਉਹਨਾਂ ਨੂੰ ਜਦੋਂ ਦੇਸ਼ ਦਾ ਕਨਸਟੀਟਿਊਸ਼ਨ ਦੇਸ਼ ਨੂੰ ਸਮਰਪਿਤ ਕੀਤਾ, ਸੰਵਿਧਾਨ ਸਮਰਪਿਤ ਕੀਤਾ, ਤੇ ਬਾਬਾ ਸਾਹਿਬ ਨੂੰ ਪੁੱਛਿਆ ਗਿਆ ਕਿ ਬਾਬਾ ਸਾਹਿਬ ਜੀ, ਤੁਸੀਂ ਸਾਰੀ ਜ਼ਿੰਦਗੀ ਲਾਈ ਹੈ ਇਹਨਾਂ ਗਰੀਬ ਲੋਕਾਂ ਵਾਸਤੇ, ਅੱਜ ਤੁਹਾਨੂੰ ਦੇਸ਼ ਦਾ ਸੰਵਿਧਾਨ ਲਿਖਣ ਦਾ ਮੌਕਾ ਮਿਲਿਆ, ਕੀ ਕੁਝ ਲਿਖ ਕੇ ਚੱਲੇ ਆ ਕਨਸਟੀਟਿਊਸ਼ਨ ਦੇ ਅੰਦਰ? ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਕਿ ਦੇਸ਼ ਦੇ ਇਸ ਸੰਵਿਧਾਨ ਦੇ ਅੰਦਰ ਮੈਂ ਇੱਕ ਇਹੋ ਜਿਹਾ ਐਟਮ ਬੰਬ ਫਿੱਟ ਕਰਕੇ ਚੱਲਿਆ, ਜਦੋਂ ਮੇਰੇ ਦੇਸ਼ ਦੇ ਇਹਨਾਂ ਗਰੀਬ ਲੋਕਾਂ ਨੂੰ ਇਸ ਐਟਮ ਬੰਬ ਨੂੰ ਚਲਾਉਣ ਦੀ ਜਾਚ ਆ ਗਈ ਤਾਂ ਇੱਕ ਦਿਨ ਮੇਰੇ ਲੋਕਾਂ ਦਾ ਰਾਜ ਆ ਜਾਣਾ। ਉਹ ਐਟਮ ਬੰਬ ਕਿਆ ਸੀ? ਵੋਟ ਦਾ ਅਧਿਕਾਰ, ਵੋਟ ਦਾ ਹੱਕ। ਕਿ ਜਿੱਦਣ ਮੇਰੇ ਲੋਕਾਂ ਨੂੰ ਇਸ ਵੋਟ ਦੀ ਤਾਕਤ ਦੀ ਸਮਝ ਆ ਗਈ ਤਾਂ ਇੱਕ ਦਿਨ ਮੇਰੇ ਲੋਕਾਂ ਦਾ ਰਾਜ ਆ ਜਾਣਾ। ਬੜੇ ਦੁੱਖ ਦੀ ਗੱਲ ਹੈ, ਆਜ਼ਾਦੀ ਦੇ 78 ਸਾਲਾਂ ਬਾਅਦ ਵੀ ਸਾਨੂੰ ਉਹ ਵੋਟ ਪਾਉਣ ਦੀ ਅਜੇ ਤੱਕ ਉਸ ਐਟਮ ਬੰਬ ਚਲਾਉਣ ਦੀ ਸਮਝ ਨਹੀਂ ਆਈ। ਸਾਥੀਓ, ਕਿਉਂਕਿ ਜਦੋਂ ਸਮਾਂ ਹੁੰਦਾ, ਦੂਜੀਆਂ ਪਾਰਟੀਆਂ ਦੇ ਲਾਰਿਆਂ ਔਰ ਨਾਅਰਿਆਂ ਦੇ ਵਿੱਚ ਅਸੀਂ ਉਲਝ ਕੇ, ਸਬਜ਼ ਬਾਗ ਦਿਖਾਉਂਦੀਆਂ ਦੂਸਰੀਆਂ ਪਾਰਟੀਆਂ ਔਰ ਸਾਡੀ ਵੋਟ ਦੀ ਤਾਕਤ ਅਸੀਂ ਉਹਨਾਂ ਨੂੰ ਦੇ ਦਿੰਦੇ ਆ। ਪਾਰਟੀ ਦੀ ਸਰਕਾਰ ਨੇ ਲਗਭਗ 1000 ਬੰਦਾ ਜਿਹੜਾ ਆਪਣੀ ਜ਼ਮੀਨ ਪ੍ਰਾਪਤੀ ਵਾਸਤੇ ਉਹਨਾਂ ਨੇ ਹੱਕ ਜ਼ਾਹਰ ਕੀਤਾ ਸੀ ਸੰਗਰੂਰ ਦੇ ਅੰਦਰ, ਲਗਭਗ ਸਾਡੀਆਂ ਧੀਆਂ, ਭੈਣਾਂ, ਨੌਜਵਾਨ ਲੜਕੀਆਂ, ਬਜ਼ੁਰਗ 80 80, 90 90 ਸਾਲ ਦੇ ਚੱਕ ਕੇ ਇਸੇ ਆਮ ਆਦਮੀ ਪਾਰਟੀ ਨੇ ਕਿ ਲਗਭਗ 1000 ਬੰਦਾ ਜੇਲ੍ਹ ਦੇ ਅੰਦਰ ਸੁੱਟਿਆ। ਕੋਈ ਪਾਰਟੀ ਨਹੀਂ ਬੋਲੀ, ਨਾ ਕਾਂਗਰਸ ਬੋਲੀ, ਨਾ ਅਕਾਲੀ ਬੋਲੇ, ਨਾ ਭਾਰਤੀ ਜਨਤਾ ਪਾਰਟੀ ਬੋਲੀ, ਤੇ ਝਾੜੂ ਵਾਲੀ ਪਾਰਟੀ ਨੇ ਤਾਂ ਕੀਤਾ ਹੀ ਅੰਦਰ ਸੀ। ਕੌਣ ਖੜਿਆ ਆਪਣੇ ਗਰੀਬ ਲੋਕਾਂ ਦੇ ਨਾਲ? ਕੌਣ ਖੜਿਆ ਉਹਨਾਂ ਆਪਣੇ ਗਰੀਬ ਲੋਕਾਂ ਦੇ ਨਾਲ? ਗਰੀਬ ਲੋਕਾਂ ਦੇ ਨਾਲ ਕੌਣ ਖੜੀ? ਬਹੁਜਨ ਸਮਾਜ ਪਾਰਟੀ ਖੜੀ। ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜੁਝਾਰੂ ਸਾਥੀ ਆਗੂ ਪੰਜਾਬ ਦੀ ਅਗਵਾਈ ਕਰ ਰਹੇ ਹੈ। ਅਸੀਂ ਪੂਰੀ ਟੀਮ ਜਦੋਂ ਪਹੁੰਚੀ ਤਾਂ ਸਵੇਰੇ 8 ਵਜੇ ਡੀਸੀ ਦੀ ਕੋਠੀ ਘੇਰੀ ਔਰ ਡੀਸੀ ਨੂੰ ਅਲਟੀਮੇਟਮ ਦਿੱਤਾ ਕਿ ਅੱਜ ਸ਼ਾਮ ਤੱਕ ਜੇਕਰ ਸਾਡਾ 1000 ਬੰਦਾ, ਧੀਆਂ, ਭੈਣਾਂ, ਮਾਵਾਂ, ਸਾਡੇ ਬਜ਼ੁਰਗ ਰਿਹਾ ਨਾ ਕੀਤੇ ਤਾਂ ਬਹੁਜਨ ਸਮਾਜ ਪਾਰਟੀ ਇੱਟ ਨਾਲ ਇੱਟ ਖੜਕਾਉਣ ਦਾ ਜਿਹੜਾ ਅਗਲਾ ਪ੍ਰੋਗਰਾਮ ਉਲੀਕੇਗੀ। ਸਰਕਾਰ ਗੋਡਿਆਂ ਭਰਨੇ ਆਈ, ਰਾਤ ਦੇ 11 ਵਜੇ ਤੱਕ ਧੜਾ ਧੜ ਅਸੀਂ ਸਾਰੀਆਂ ਜਿਹੜੀਆਂ ਲਗਭਗ 1000 ਦੇ ਕਰੀਬ ਬੰਦਾ ਜੇਲ੍ਹਾਂ ਚੋਂ ਛੁੱਟੇ। ਇਸੇ ਤਰੀਕੇ ਨਾਲ ਬਠੋਈ ਕਲਾਂ ਦੇ ਅੰਦਰ ਜ਼ੁਲਮ ਜ਼ਿਆਦਤੀ ਹੋਈ। ਮੈਂ ਕਿੰਨੀਆਂ ਕੁ ਜ਼ਿਆਦਤੀਆਂ ਗਿਣਾਵਾਂ ਇਹ ਸਰਕਾਰ ਦੀਆਂ? ਤੇ ਖੜਦੀ ਬਹੁਜਨ ਸਮਾਜ ਪਾਰਟੀ ਖੜਦੀ ਤੁਹਾਡੇ। ਪਰੰਤੂ ਅਸੀਂ ਲੋਕ ਜਦੋਂ ਤਾਕਤ ਦੇਣੀ ਹੁੰਦੀ ਹੈ ਤੇ ਅਸੀਂ ਦੂਜੀਆਂ ਪਾਰਟੀਆਂ ਦੇ ਝਾਂਸੇ 'ਚ ਆ ਜਾਂਦੇ ਹਾਂ। ਸੋ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਇਹ ਜਿਹੜੀ ਜ਼ੁਲਮ ਜ਼ਿਆਦਤੀ ਹੋਈ ਹੈ, ਬਹੁਜਨ ਸਮਾਜ ਪਾਰਟੀ ਅੱਜ ਵੀ ਫਿਰ ਚਟਾਨ ਵਾਂਗੂ ਤੁਹਾਡੇ ਨਾਲ ਖੜੀ ਹੈ। ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਅਸੀਂ ਡਿਸਕਸ ਕਰਦੇ ਸੀ ਔਰ ਜੋ ਵੀ ਪ੍ਰੋਗਰਾਮ ਅਸੀਂ ਉਲੀਕਾਂਗੇ ਔਰ ਤੁਹਾਨੂੰ ਇਨਸਾਫ ਦਿਵਾਉਣ ਵਾਸਤੇ ਆਪਾਂ ਸਾਰਿਆਂ ਦਾ ਹੀ ਫਰਜ਼ ਬਣਦਾ, ਆਪਾਂ ਡਟ ਕੇ ਉਸ ਪ੍ਰੋਗਰਾਮ, ਉਲੀਕੇ ਹੋਏ ਪ੍ਰੋਗਰਾਮ ਤੇ ਪਹਿਰਾ ਦਈਏ। ਸਾਨੂੰ ਤਨ ਮਨ ਧਨ ਦੇ ਨਾਲ ਬਹੁਜਨ ਸਮਾਜ ਪਾਰਟੀ ਦੇ ਨਾਲ ਡਟ ਕੇ ਖੜਨਾ ਚਾਹੀਦਾ, ਕਿਉਂਕਿ ਇੱਕੋ ਇੱਕ ਦੇਸ਼ ਦੇ ਅੰਦਰ ਪਾਰਟੀ ਬਹੁਜਨ ਸਮਾਜ ਪਾਰਟੀ ਹੈ ਜਿਹੜੀ ਗਰੀਬ ਲੋਕਾਂ ਦੇ ਨਾਲ ਖੜਦੀ ਹੈ। ਕੋਈ ਪਾਰਟੀ ਗਰੀਬ ਲੋਕਾਂ ਦੇ ਨਾਲ ਨਹੀਂ ਖੜਦੀ। ਇਸ ਕਰਕੇ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ, ਬਹੁਜਨ ਸਮਾਜ ਪਾਰਟੀ ਇਸ ਦੀ ਘੋਰ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ ਔਰ ਜਲਦੀ ਮਾਨਯੋਗ ਕਰੀਮਪੁਰੀ ਸਾਹਿਬ ਸਮੁੱਚੀ ਬੈਠ ਕੇ ਅਸੀਂ ਡਿਟੇਲ ਚ ਅਸੀਂ ਗੱਲਬਾਤ ਕੀਤੀ ਹੈ। ਜੋ ਅਗਲਾ ਪ੍ਰੋਗਰਾਮ, ਐਕਸ਼ਨ ਪ੍ਰੋਗਰਾਮ ਹੈ, ਉਹ ਦਿੱਤਾ ਜਾਊਗਾ। ਆਪਾਂ ਸਾਰੇ ਰਲ ਮਿਲ ਕੇ ਉਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਵਾਸਤੇ ਹਰ ਪੱਖੋਂ ਜਿਹੜਾ ਸਹਿਯੋਗ ਕਰੀਏ ਔਰ ਤੁਹਾਡਾ।